ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜੀ ਸੂਈ ਆ, ਚੰਗੀ ਟੌਪ ਕਲਾਸ ਗੱਭਣ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ ਵਧੀਆ। ਨਾਂ ਦੱਸਿਓ।
ਨਾਂ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਫੋਨ ਨੰਬਰ 734727 74260 ਜੋ।
ਹਾਂਜੀ। ਪਿੰਡ ਵੀਰੇ?
ਪਿੰਡ ਵੀਰ ਜੀ ਆਪਣਾ ਕੰਦੋਵਾਲੀ ਜੋ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਨਾ?
ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਆ ਗਿਆ ਜੋ।
ਤੇ ਚੰਗੀਆਂ ਵੈੜਾਂ ਵੀਰੇ ਕੋਲੇ?
ਹਾਂਜੀ ਵੀਰ ਜੀ, ਚੰਗੀਆਂ ਵੈੜਾਂ ਜੋ।
ਆ ਸੂਈ ਆ, ਇਹ ਤੋਂ ਕਰ ਲਈਏ ਸ਼ੁਰੂ ਵੀਰੇ?
ਹਾਂਜੀ ਵੀਰ ਜੀ, ਆ ਸੂਈ ਜੋ।
ਠੀਕ ਹੈ ਜੀ, ਤੇ ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਇਹਦੇ ਥੱਲੇ ਵੀਰ 14-15 ਕਿਲੋ ਦੁੱਧ ਤਿਆਰ ਪੂਰਾ ਲੀਟਰ ਵਾਲਾ।
ਲੀਟਰ ਵਾਲਾ ਹਨਾ, 14 ਤੋਂ 15 ਲੀਟਰ ਆ।
ਹਾਂਜੀ ਵੀਰ ਜੀ।
ਠੀਕ ਹੈ ਵੀਰੇ, ਤਾਂ ਤੋਰੀਏ ਇਹਨਾਂ ਨੂੰ ਹਨਾ।
ਠੀਕ।
ਤੋਰੋ ਵੀਰ ਜੀ, ਖੋਲੋ। ਬੱਚਾ ਕੀ ਆ ਗਿਆ ਇਹਦਾ?
ਜੀ ਉਹ ਮਗਰ ਵੱਛਾ ਬੱਚਾ ਜੀ।
ਅੱਛਾ, ਆਹ ਬੱਚਾ ਆ ਗਿਆ ਇਹਦਾ। ਠੀਕ ਹੈ ਜੀ। ਵੇਖੋ ਵੀਰਿਓ, ਚੈੱਕ ਕਰ ਲਿਓ। ਲੇਵਾ ਲੂਆ ਚੰਗਾ ਘੈਂਟ ਆ, 14 ਤੋਂ 15 ਲੀਟਰ ਵੀਰ ਦੁੱਧ ਦੱਸਦਾ।
ਚੰਗੀ ਵੀਰ ਜੀ ਵੱਡੀ ਵੈੜ ਆ ਪਹਿਲਾਂ।
ਚੰਗੀ ਵੱਛੀ ਵੀਰਿਓ, ਵੱਡੇ ਪੱਲੇ 'ਚ ਆ ਗਈ ਆ, ਬੋਦੀ ਵਾਲੀ ਵੈੜ ਆ ਗਈ ਆ, ਲੰਮੀ ਬੇਲ ਆ। ਬਾਕੀ ਵੀਰੇ ਚੈੱਕ ਕਰੋ ਕੁਆਲਿਟੀ, ਚੰਗੀ ਟੌਪ ਕਲਾਸ ਵੈੜ ਆ ਗਈ ਐ। ਥਣ ਥੁਣ ਵੀਰਿਓ ਚੰਗਾ ਲੱਗਿਆ। ਵੇਖੋ ਵੀਰਿਓ, ਲੇਵਾ ਲੂਆ ਚੈੱਕ ਕਰੋ, ਐ ਫੱਟੀਦਾਰ ਲੇਵਾ ਤੇ ਚੰਗਾ ਦੁੱਧ ਵੀਰ ਦੱਸਦਾ 14 ਤੋਂ 15 ਕਿਲੋ। ਚੰਗੀ ਵੈੜ ਆ ਵੀਰੇ, ਥਣ ਵੀ ਚੰਗਾ ਲੱਗਾ, ਵੱਡੀ ਵੈੜ ਆ। ਆ ਬੱਚਾ ਆ ਗਿਆ।
ਚੰਗੀ ਵੀਰ ਜੀ ਸ਼ਕੀਨ ਵੈੜ ਆ।
ਠੀਕ ਆ ਵੀਰੇ, ਠੀਕ ਆ। ਤਾਂ ਦੁੱਧ 14 ਤੋਂ 15 ਲੀਟਰ
ਹਾਂਜੀ, 15 ਕਿਲੋ 14 ਦੀ ਵੀਰ ਜੀ ਆਪਣੀ ਫੁੱਲ ਗਰੰਟੀ ਜੋ।
ਗਰੰਟੀ ਵੀਰੇ, ਗਰੰਟੀ। ਉਹਦਨੇ ਤੁਹਾਡੇ ਪਸ਼ੂ ਵੀਰੇ ਗਏ ਤੇ ਉਹ ਵੀਰੇ ਹੁਣ ਇਹ ਦੱਸਦੇ ਵੀ ਧਾਰ ਵੀ ਨਹੀਂ ਮਾਰੀ ਵੈੜਾਂ ਦੀ, ਆਂਦੇ ਜੋ ਦੱਸਿਆ ਵੀਰ ਹੁਣ ਉਹ ਨਿਕਲਿਆ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰੇ ਐਵੇਂ ਮਜ਼ਾ ਆਉਂਦਾ ਸੱਚਾਈ ਦਾ, ਕੋਈ ਵੇਲੋ ਏਡੀ ਨਹੀਂ ਆ ਵੀ ਪੱਟ ਨਹੀਂ ਥੱਲਿਓਂ ਪਸ਼ੂ ਆ ਜੇ ਹਨਾ, ਟਾਈਮ ਟੂਮ ਦਾ ਕੋਈ ਵੀਰੇ ਨੇ ਨਹੀਂ ਲਾਇਆ।
ਦੁੱਧ ਵੀਰ ਜੀ ਵੱਛੀ 20 ਕਿਲੋ ਕਰ ਜੂਗੀ।
ਚੰਗੀ ਵੈੜ ਆ ਵੀਰੇ, ਉਹ ਲੇਵਾ ਐ ਦੱਸਦਾ, ਕੋਈ ਥਣਾਂ 'ਚ ਨਹੀਂ ਵੈੜ ਆਈ ਤੇ ਬਿਲਕੁਲ ਸੱਚਾਈ ਹੁੰਦੀ ਆ। ਤਾਂ ਹੁਣ ਵੀਰੇ ਮੁੱਲ ਕੀ ਕਰਨਾ ਹਾਂ ਨਾ ਇਹਦਾ?
ਇਹਦਾ ਮੁੱਲ ਵੀਰ ਜੀ ਨਿੱਕਾ ਜਿਹਾ ਹੀ ਓ, 55 ਦੀ ਦੇ ਦਈਏ, 55 ਦੀ ਦੇ ਦਈਏ ਵੀਰ ਜੀ।
ਹਾਂਜੀ ਹਾਂਜੀ, ਕਰ ਦਿਓ ਵੀਰੇ ਮਾਨਤਾਨ ਵਿੱਚ।
50 ਦੀ ਵੀਰ ਜੀ ਦੇ ਦਾਂ, ਕੋਈ ਵੀਰ ਫੋਨ ਲਾਵੇ ਵੀਰ ਜੀ।
ਕਿਆ ਬਾਤ ਹੈ ਜੀ। ਤੇ 14 ਲੀਟਰ ਦੁੱਧ ਆ ਗਿਆ ਵੀਰਿਓ, ਚੰਗੀ ਵੈੜ ਆ, ਲੇਵਾ ਲੂਆ ਚੰਗਾ ਘੈਂਟ ਆ, 50,000 ਦੀ। ਬਾਕੀ ਵੀਰੇ ਮਾਨਤਾਨ ਕਰਦੀ ਕੋਈ ਨਾ ਹਨਾ।
ਵੀਰ ਜੀ ਕੋਈ ਨਹੀਂ, ਮੌਕੇ ਵੀਰ ਜੀ ਮਾਨਤਾਨ ਫੁੱਲ ਕਰਾਏ, ਕੋਈ ਵੀਰ ਫੋਨ ਲਾਵੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਵੀਰੇ।
ਇਹਦਾ ਵੀਰ ਜੀ ਨਾ ਕੋਈ ਮੁੱਲ 65 ਕੀਤਾ ਵੀਰ ਜੀ, ਨਾ ਕੋਈ 60 ਕੀਤਾ ਵੀਰ ਜੀ, ਜਾਇਜ਼ ਹੀ ਕੀਤਾ, ਭਾਣਾ ਲਈ ਭਾਣਾ ਦੇਤੀ ਵੀਰ ਜੀ।
ਨਹੀਂ ਜਾਇਜ਼ ਰੇਟ ਵੀਰੇ, 50,000 ਚ ਮਾਨਤਾਨ ਹੋ ਜੂ। ਚੰਗੀ ਵੈੜ ਆ ਗਈ ਵੀਰਿਓ।
ਹਾਂਜੀ ਵੀਰ ਜੀ, ਹੋ ਜਾਊ। ਚੰਗੀ ਵੀਰ ਜੀ ਵੈੜ ਵੇਖੋ ਵੀਰ ਜੀ ਐ।
ਤਾਂ ਆਹ ਬੱਚਾ ਆ ਗਿਆ ਇਹਦਾ, ਬੱਚਾ ਆ ਗਿਆ ਮਗਰ, ਤੇ ਚੰਗੀ ਵੈੜ ਆ ਵੀਰੇ, ਤਾਂ
ਹਾਂਜੀ ਵੀਰ ਜੀ, ਚੰਗੀ ਵੀਰ ਜੀ, ਦੋਰੇ ਖੋਲ ਕੇ ਤੋੜ ਕੇ ਦਿਖਾ ਦਿੰਦੇ ਵੀਰ ਜੀ ਇੱਕ ਵਾਰੀ।
ਚੰਗੀ ਵੈੜ ਆ, ਖੋਲ ਦਿਓ।
ਚੰਗੀ ਵੀਰ ਜੀ ਸ਼ਕੀਨ ਆ, ਮੂੰਹ ਦੀ ਵੇਖੋ ਐ, ਫੇਸ ਕੁਆਲਿਟੀ ਵੇਖੋ ਵੀਰ ਜੀ ਵੈੜ ਦੀ।
ਵੇਖੋ ਵੀਰੇ, ਚੈੱਕ ਕਰ ਲਿਓ, ਐ ਬੋਦੀ ਵਾਲੀ ਵੈੜ ਆ ਗਈ ਆ, ਥਣ ਥੁਣ ਗਿੱਠ ਗਿੱਠ ਤੇ ਆ ਗਿਆ, ਲੇਵਾ ਲੂਆ ਵੀ ਚੰਗਾ ਘੈਂਟ ਆ ਵੀਰਿਓ।
ਚੰਗੀ ਵੀਰ ਜੀ ਟੌਪ ਦੀ ਵੈੜ ਆ।
ਐ ਚੰਗੀ ਵੱਛੀ ਵੀਰੇ, ਤੋਰਾ ਤਾਰਾ ਚੈੱਕ ਕਰ ਲਿਓ। ਘੁਮਾ ਲਓ ਵੀਰੇ, ਘੁਮਾ ਲਓ।
ਬਾਕੀ ਵੀਰੇ
ਇਹੋ ਜਿਹਾ ਵੀਰ ਜੀ ਵੈੜਾਂ ਲੋਕੀ 70-70 ਮੁੱਲ ਕਰਦੇ ਵੀਰ ਜੀ।
ਬਿਲਕੁਲ ਵੀਰੇ, ਉਹ ਵੀ ਵਪਾਰੀ ਵੀਰਾਂ ਖੜੇ ਸੀ ਉਦੋਂ ਪਸ਼ੂ ਤੁਹਾਡੇ ਕੋਲੇ, ਉਹ ਫੋਨ ਕਰਦੇ ਸੀਗੇ, ਕਹਿੰਦੇ ਵੀਰੇ ਆਪਾਂ ਯਕੀਨ ਤੇ ਮੰਗਾਏ ਆ ਤੇ ਬਹੁਤ ਵਧੀਆ ਪਸ਼ੂ।
ਹਾਂਜੀ ਵੀਰ ਜੀ, ਆਪਣੇ ਕੋਲ ਵਪਾਰੀ ਵੀਰ ਜੀ ਮਾਲ ਕਰਦੇ ਆ। ਇਹ ਵੀਰ ਜੀ ਚੰਗੀ ਥੱਲੋਂ ਐ ਵੀਰ ਜੀ।
ਤੇ ਵੀਰੇ ਐਵੇਂ ਲੰਮਾ ਟਾਈਮ ਕੰਮ ਚੱਲਦਾ ਕਿਵੇਂ, ਐਵੇਂ ਸੱਚਾਈ ਰੱਖੋ ਹਨਾ।
ਆਪਾਂ ਵੀ ਜੀ ਕੋਈ ਟਾਈਮ ਟੂਮ ਨਹੀਂ ਲਾਉਂਦੇ ਆ, ਟਾਈਮ ਨਹੀਂ ਕਿਸੇ ਡੰਗਰ ਨੂੰ ਲਾਈਦਾ ਵੀਰ ਜੀ।
ਬਿਲਕੁਲ ਵੀਰੇ, ਬਿਲਕੁਲ
ਟਾਈਮ ਲੱਗਾ ਵੀ ਗਾਂ ਕੋ ਤੁਰਿਆ ਨਾ ਜਾਵੇ।
ਬਿਲਕੁਲ ਵੀਰੇ, ਬਿਲਕੁਲ। ਵੱਡੀ ਵੈੜ ਆ ਤਾਂ
ਆ ਤੁਹਾਨੂੰ ਪਤਾ ਜੀ ਇੰਨਾ ਦੁੱਧ ਨੂੰ ਟਾਈਮ ਕੀ ਲਾ ਕੇ ਕਰਨਾ।
ਬਿਲਕੁਲ ਵੀਰੇ। ਬਾਕੀ ਵੀਰੇ ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰ ਲਓ।
ਟਾਈਮ ਲਾ ਕੇ ਵੀਰ ਜੀ ਆਪਾਂ 20 ਕਿਲੋ ਕਹਿ ਦਈਏ, ਜਾ ਕੇ ਵੀ ਨਿਕਲੇ ਨਾ।
ਬਿਲਕੁਲ ਵੀਰੇ, ਬਿਲਕੁਲ ਸੱਚਾਈ ਆ ਜੀ।
ਆ ਵੀ ਚੰਗੀ ਵੀਰ ਜੀ ਵੱਡੀ ਗਾਂ ਜੋ 26-27 ਕਿਲੋ ਵਾਲੀ।
ਵੇਖੋ ਵੀਰੋ, ਇਹ ਗੱਭਣ
ਹਾਂਜੀ ਵੀਰ ਜੀ, ਆ 2-3 ਦਿਨ ਖੜਦੀ ਵੀਰ ਜੀ।
ਇਹ 2-3 ਦਿਨ ਬਾਕੀ ਆ।
ਹਾਂਜੀ ਵੀਰ ਜੀ, ਇਹ
ਠੀਕ ਆ, ਵੇਖੋ ਵੀਰੋ, ਚੈੱਕ ਕਰ ਲਓ, ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ। ਐ ਚੰਗੀ ਵੈੜ ਆ, ਧਨੱਲੇਦਾਰ, 25-26 ਲੀਟਰ ਵਾਲੀ ਵੀਰੇ।
ਹਾਂਜੀ ਵੀਰ ਜੀ, ਇਹ ਵੀ ਫੋੜ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ।
ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ। ਕਿੰਨੇ ਦਿਨ ਬਾਕੀ ਹੈ ਜੀ?
ਵੀ ਅੱਜ ਭਾਵੇਂ ਸੂਪੇ ਵਾ ਜੀ, ਭਾਵੇਂ ਕੱਲ ਸੂਪੇ, ਤਿਆਰ ਹੀ ਹੈ ਇਹ।
ਆ ਤਿਆਰੀ ਆ, ਦੋ ਦੋ ਫਿਰ ਵੀ ਲੈ ਹੀ ਜਾਣੇ ਆ ਪੁੜਿਆਂ ਤੋਂ 2-4 ਦਿਨ ਲੱਗਦਾ।
ਹਾਂਜੀ ਵੀਰ ਜੀ, ਲੈ ਹੀ ਜਾਣੇ ਆ।
ਬਾਕੀ ਵੀਰੇ ਪੰਡਾਂ ਹੀ ਪਾਈਆਂ ਥੱਲੇ, ਚੈੱਕ ਕਰੋ ਕੁਆਲਿਟੀ। ਚੰਗੀ ਵੈੜ ਆ ਵੀਰੇ, ਫੈਂਟ ਫੂੰਡ ਵੀ ਚੰਗੀ ਹੁੰਦੀ ਉਹ ਇਹਦੀ ਹਨਾ।
ਹਾਂਜੀ ਵੀਰ ਜੀ, ਗਾਂ ਬੜੀ ਚੰਗੀ ਦੁੱਧ ਵਾਲੀ ਗਾਂ ਜੀ।
ਠੀਕ ਹੈ ਵੀਰੇ, ਵੇਖੋ ਵੀਰੇ ਚੈੱਕ ਕਰ ਲਿਓ, ਲੇਵਾ ਚੈੱਕ ਕਰੋ ਕੀ ਕਹਿੰਦੇ ਐ ਥੱਬੇ ਹੀ ਲਾਏ ਵੀਰੇ, ਕਿੰਨਾ ਲੇਵਾ ਪਛਾਣ ਨੂੰ ਚਾੜ ਗਈ ਆ ਵੀਰੇ, ਉਹਨਾਂ ਵੇਖੋ ਗਾਂ ਨੂੰ ਲੇਵਾ ਬਣਿਆ।
ਇਹ ਕੋਈ ਵੀਰ 4 ਦਿਨ ਸਾਂਭ ਲਿਆ ਜਾ ਕੇ ਵੀਰ ਜੀ।
ਹਾਂ ਵੀਰੇ, ਦੁੱਧ ਤਾਂ ਬਹੁਤ ਬਹੁਤ ਵਧੀਆ ਕੱਢੂ ਹਨਾ,
ਮੈਂ ਵੀ ਜੀ ਪੂਰਾ ਦੁੱਧ ਕੱਢੂ, ਗਾਂ ਵੀ ਚੰਗੀ ਹੈ, ਵੱਡੀ ਗਾਂ ਵੀ ਜੀ, ਫਾਰਮ ਵਾਲੀ
ਚੰਗਾ ਰਿਕਾਰਡ ਭਰੂਗੀ ਦੁੱਧ ਵਾਲਾ ਤਾਂ। ਬਾਕੀ ਵੀਰੇ ਥਣ ਵੀ ਐ ਗੁਲਾਬੀ ਥਣ ਆ ਗਿਆ, ਵੱਡੇ ਪੱਲੇ 'ਚ ਆ ਗਈ ਆ, ਚੰਗੀ ਵੈੜ ਆ।
ਚੰਗੀ ਵੀ ਜੀ, ਫੇਸ ਕੁਆਲਿਟੀ ਵਿਖਾਓ ਵੀ ਜੀ ਗਾਂ ਦੀ।
ਜਾਂਦੇ ਵੀਰੇ। ਬਾਕੀ ਵੀਰੇ ਚੰਗੇ ਰਿਕਾਰਡ ਵਾਲੀ ਆ। ਅੱਗੋਂ ਵੀਰੇ ਹੁਣ ਆਪਣਾ ਆਪ ਤਾਂ ਇਹਨੇ ਵਿਖਾਤਾ ਵਾ ਨਾ ਹਨਾ ਜੋਸ਼, ਤੇ ਬਾਕੀ ਕੋਈ ਵੀਰ ਸੇਵਾ ਕਰੂਗਾ ਤਾਂ ਦੁੱਧ ਵੀ ਚੰਗਾ ਭਰ ਜੂਗੀ।
ਸਿਆਲ ਹੁੰਦਾ ਵੀ ਜੀ 30 ਲੀਟਰ ਚਵਾ ਦੇਣਾ ਸੀ ਨੇ।
ਠੀਕ ਹੈ ਵੀਰੇ, ਆ ਸਿਆਲ 'ਚ ਤਾਂ ਦੁੱਧ ਚੰਗਾ ਭਰੂਗੀ ਹਨਾ। ਬਾਕੀ ਵੀਰੇ ਹੁਣ ਗਰਮੀ ਦਾ ਮੌਸਮ ਆ, ਤਾਂ ਸਿਆਲ ਦੇ ਮੌਸਮ 'ਚ ਸੂੰਦੀ ਤਾਂ ਹੋਰ ਚੰਗਾ ਦੁੱਧ ਭਰਨਾ ਸੀ ਇਹਨੇ।
ਗਾਂ ਵੀ ਜੀ 26 ਕਿਲੋ ਵਾਲੀ ਥੋੜੀ
ਬਾਕੀ ਚਲੋ ਕੋਈ ਵੀਰ ਚੰਗੀ ਸੇਵਾ ਕਰੂਗਾ ਤਾਂ ਬਹੁਤ ਚੰਗਾ ਦੁੱਧ ਭਰੂਗੀ ਵੀਰੇ, ਐ ਚੰਗੀ ਕੁਆਲਿਟੀ ਦੀ ਆ। ਠੀਕ ਹੈ ਜੀ। ਤੇ ਵੀਰੇ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਨਿੱਕਾ ਜਿਹਾ ਕਰਨਾ ਜੋ।
ਹਾਂਜੀ,
ਇਹਦਾ ਵੀ ਜੀ 55 ਜੋ।
ਕਿੰਨੇ ਦੀ ਵੀਰੇ ਹੋ ਜੂ?
ਇਹ ਵੀ ਜੀ 50 ਦੀ ਦੇ ਦਾਂਗੇ।
50 ਦੀ? ਕਿਆ ਬਾਤ ਹੈ ਜੀ।
ਹਾਂਜੀ ਵੀਰ ਜੀ,
ਤੇ ਵੀਰੇ ਜੇ ਜੋੜਾ ਪਾ ਲੂ ਤਾਂ ਮਾਨਤਾਨ ਖੁੱਲਾ ਹੋ ਜੂ?
ਲੱਖ ਜਿਹਾ ਵੀ ਜੀ ਦੇ ਦਾਂਗੇ ਜੋੜੇ ਦਾ ਮਾਨਤਾਨ ਪੂਰਾ ਫੁੱਲ ਕਰ ਦਾਂਗੇ।
ਲੱਖ ਚੋਂ ਮਾਨਤਾਨ ਫੁੱਲ ਹੋ ਜੂ।
2000 ਛੱਡ ਦਾਂਗੇ ਵੀਰ ਜੀ, ਕੋਈ ਜੋੜਾ ਮੰਗੂਗਾ ਤੇ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ ਵੀਰੇ।
ਵੀਰ ਜੀ ਮੋੜ ਦੇਣੀ ਵੀਰ ਜੀ, ਕੋਈ ਫੋਨ ਲਾਵੇ ਵੀਰ, ਇਹ ਪਤਾ ਨਹੀਂ ਕਿੱਥੇ ਹੋ ਜਾਣੀਆਂ ਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਇੱਕ ਵੀਰ ਤੇ ਮੋੜ ਦੇਣੀ ਜੋ।
ਵੇਖੋ ਵੀਰ, ਵੱਡੀਆਂ ਵੈੜਾਂ ਨੇ, ਲੰਮੀ ਬੇਲ ਦੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਐ ਚੰਗੇ ਬਹਾਨੇ ਬੁੰਨੇ ਆ। ਬਾਕੀ ਵੀਰਾ ਕਹਿੰਦਾ ਫੋਨ ਲਾ ਲਿਓ, ਮਾਨਤਾਨ ਖੁੱਲੇ ਹੋ ਜਾਣਗੇ, ਤਾਂ ਫੋਨ ਜ਼ਰੂਰ ਲਾ ਲਿਓ ਵੀਰੇ।
ਇਧਰ ਵੇਖੋ ਵੀਰ ਜੀ ਵੈੜ
ਚੰਗੇ ਰਿਕਾਰਡ ਵਾਲੀਆਂ ਨੇ, ਚੰਗੇ ਦੁੱਧ ਵਾਲੀਆਂ ਵੈੜਾਂ ਨੇ।
ਚੰਗੀ ਵੀਰ ਜੀ, ਵੈੜ ਟੌਪ ਦੀ ਹੈ।
ਠੀਕ ਹੈ ਜੀ, ਚੰਗੀ ਸ਼ੌਕੀਨ ਵੈੜ ਆ ਗਈ ਆ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ, ਪਿੰਡ ਵੀਰ ਜੀ ਕੰਦੋਵਾਲੀ, ਫੋਨ ਨੰਬਰ 7347274260 ਜੋ।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਚੱਲ ਵੀਰ ਜੀ।